ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਪੰਜਾਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਦੀਆਂ ਸੂਚੀਆਂ ਲਗਾਤਾਰ ਜਾਰੀ ਕੀਤੀਆਂ ਜਾ ਰਹੀਆਂ ਨੇ। ਬੀਤੇ ਦਿਨੀ ਜਾਰੀ ਕੀਤੀ ਗਈ ਦੂਜੀ ਸੂਚੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਨੇ ਮੁੱਖ ਬੁਲਾਰੇ ਮਾਲਵਿੰਦਰ ਕੰਗ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਜਿਸ ਤੋਂ ਬਾਅਦ ਅੱਜ ਮਾਲਵਿੰਦਰ ਕੰਗ ਹੋਰੀ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਗੁਰਦੁਆਰਾ ਸੋਹਾਣਾ ਸਾਹਿਬ ਤੋਂ ਸਵੇਰੇ ਨੌ ਸਾਢੇ ਨੌ ਵਜੇ ਤੋਂ ਜਿਹੜਾ ਮਾਲਵਿੰਦਰ ਕੰਗ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨਗੇ। ਇਹ ਅੱਜ ਤੱਕ ਵੱਖ-ਵੱਖ ਤੀਰਥ ਧਾਮਾਂ ਦੇ ਉੱਤੇ ਹੁੰਦਾ ਹੋਇਆ ਜਿਹੜਾ ਇਹ ਚੋਣ ਪ੍ਰਚਾਰ ਅੱਜ ਮਾਲਵਿੰਦਰ ਕੰਗ ਹੋਰੀ ਸ਼ੁਰੂ ਕਰਨਗੇ। ਉਸ ਤੋਂ ਬਾਅਦ ਸਾਢੇ ਨੌ ਵਜੇ ਬੱਸ ਸਟੈਂਡ ਖਰੜ ਜਾਵੇਗਾ ਇਹਨਾਂ ਦਾ ਰੋਡ ਸ਼ੋਅ। ਉਸ ਤੋਂ ਬਾਅਦ ਕੁਰਾਲੀ ਦਸ ਵਜੇ ਮਾਲਵਿੰਦਰ ਕੰਗ ਹੋਰੀ ਚੋਣ ਪ੍ਰਚਾਰ ਕਰਨਗੇ। ਇਸ ਤੋਂ ਇਲਾਵਾ ਹਲਕਾ ਚਮਕੌਰ ਸਾਹਿਬ ਦੇ ਜਿਹੜਾ ਸਿੰਘ ਭਗਵੰਤਪੁਰ ਹੈ, ਉੱਥੇ ਜਿਹੜਾ ਚੋਣ ਪ੍ਰਚਾਰ ਕਰਨਗੇ। ਇਸ ਤੋਂ ਬਾਅਦ ਇਹ ਹੋਇਆ ਹੁੰਦਾ ਹੋਇਆ ਰੋਪੜ ਪੁਲਿਸ ਲਾਈਨ ਪਹੁੰਚੇਗਾ ਗਿਆਰਾਂ ਵਜੇ। ਉਸ ਤੋਂ ਬਾਅਦ ਸਾਢੇ ਗਿਆਰਾਂ ਵਜੇ ਕੀਰਤਪੁਰ ਸਾਹਿਬ ਦੇ ਦਰਸ਼ਨ ਕਰਨਗੇ। ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਣਗੇ ਤੇ ਉੱਥੇ ਜਾ ਕੇ ਨਤਮਸਤਕ ਹੋਣਗੇ ਤੇ ਆਖਰੀ ਪੜਾਅ ਮਾਤਾ ਨੈਣਾ ਦੇਵੀ ਹੋਏਗਾ, ਜਿੱਥੇ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਅੱਜ ਦਾ ਚੋਣ ਪ੍ਰਚਾਰ ਦਾ ਜਿਹੜਾ ਉਹ ਵਿਰਾਮ ਚਿੰਨ੍ਹ ਲਗਾਉਣਗੇ ਤੇ ਉਸ ਤੋਂ ਬਾਅਦ ਮੁੜ ਤੋਂ ਕੱਲ੍ਹ ਤੋਂ ਚੋਣ ਪ੍ਰਚਾਰ ਜਿਹੜਾ ਸ਼ੁਰੂ ਹੋਵੇਗਾ। ਤੇ ਅੱਜ ਜੇਕਰ ਗੱਲ ਕਰੀਏ ਤਾਂ ਸਵੇਰੇ ਨੌ ਵਜੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਤੋਂ ਜਿਹੜਾ ਮਾਲਵਿੰਦਰ ਕੰਗ ਨੇ ਉਹ ਚੋਣ ਪ੍ਰਚਾਰ ਸ਼ੁਰੂ ਕਰਨਗੇ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ ਮਾਲਵਿੰਦਰ ਕੰਗ। ਜੇਕਰ ਗੱਲ ਕਰੀਏ ਤਾਂ ਇਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਜਿਹੜਾ ਚੋਣ ਲੜਾਉਣ ਦੀ ਜਿਹੜਾ ਨਾਮ ਦਾ ਐਲਾਨ ਕੀਤਾ ਗਿਆ ਤੇ ਹੁਣ ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਨੇ ਚੋਣ ਲੜਨਗੇ। ਤੇ ਜੇਕਰ ਅੱਜ ਦੀ ਗੱਲ ਕਰੀਏ ਤਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਮਾਤਾ ਨੈਣੀ ਨੈਣਾ ਦੇਵੀ ਦੇ ਪਾਵਨ ਸਥਾਨਾਂ ਦੇ ਉੱਤੇ ਨਤਮਸਤਕ ਹੋ ਕੇ ਮਾਲਵਿੰਦਰ ਕੰਗ ਹੋਰੀ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨਗੇ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਪੰਜਾਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਦੀਆਂ ਸੂਚੀਆਂ ਲਗਾਤਾਰ ਜਾਰੀ ਕੀਤੀਆਂ ਜਾ ਰਹੀਆਂ ਨੇ। ਬੀਤੇ ਦਿਨੀ ਜਾਰੀ ਕੀਤੀ ਗਈ ਦੂਜੀ ਸੂਚੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਨੇ ਮੁੱਖ ਬੁਲਾਰੇ ਮਾਲਵਿੰਦਰ ਕੰਗ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਜਿਸ ਤੋਂ ਬਾਅਦ ਅੱਜ ਮਾਲਵਿੰਦਰ ਕੰਗ ਹੋਰੀ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਗੁਰਦੁਆਰਾ ਸੋਹਾਣਾ ਸਾਹਿਬ ਤੋਂ ਸਵੇਰੇ ਨੌ ਸਾਢੇ ਨੌ ਵਜੇ ਤੋਂ ਜਿਹੜਾ ਮਾਲਵਿੰਦਰ ਕੰਗ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨਗੇ। ਇਹ ਅੱਜ ਤੱਕ ਵੱਖ-ਵੱਖ ਤੀਰਥ ਧਾਮਾਂ ਦੇ ਉੱਤੇ ਹੁੰਦਾ ਹੋਇਆ ਜਿਹੜਾ ਇਹ ਚੋਣ ਪ੍ਰਚਾਰ ਅੱਜ ਮਾਲਵਿੰਦਰ ਕੰਗ ਹੋਰੀ ਸ਼ੁਰੂ ਕਰਨਗੇ। ਉਸ ਤੋਂ ਬਾਅਦ ਸਾਢੇ ਨੌ ਵਜੇ ਬੱਸ ਸਟੈਂਡ ਖਰੜ ਜਾਵੇਗਾ ਇਹਨਾਂ ਦਾ ਰੋਡ ਸ਼ੋਅ। ਉਸ ਤੋਂ ਬਾਅਦ ਕੁਰਾਲੀ ਦਸ ਵਜੇ ਮਾਲਵਿੰਦਰ ਕੰਗ ਹੋਰੀ ਚੋਣ ਪ੍ਰਚਾਰ ਕਰਨਗੇ। ਇਸ ਤੋਂ ਇਲਾਵਾ ਹਲਕਾ ਚਮਕੌਰ ਸਾਹਿਬ ਦੇ ਜਿਹੜਾ ਸਿੰਘ ਭਗਵੰਤਪੁਰ ਹੈ, ਉੱਥੇ ਜਿਹੜਾ ਚੋਣ ਪ੍ਰਚਾਰ ਕਰਨਗੇ। ਇਸ ਤੋਂ ਬਾਅਦ ਇਹ ਹੋਇਆ ਹੁੰਦਾ ਹੋਇਆ ਰੋਪੜ ਪੁਲਿਸ ਲਾਈਨ ਪਹੁੰਚੇਗਾ ਗਿਆਰਾਂ ਵਜੇ। ਉਸ ਤੋਂ ਬਾਅਦ ਸਾਢੇ ਗਿਆਰਾਂ ਵਜੇ ਕੀਰਤਪੁਰ ਸਾਹਿਬ ਦੇ ਦਰਸ਼ਨ ਕਰਨਗੇ। ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਣਗੇ ਤੇ ਉੱਥੇ ਜਾ ਕੇ ਨਤਮਸਤਕ ਹੋਣਗੇ ਤੇ ਆਖਰੀ ਪੜਾਅ ਮਾਤਾ ਨੈਣਾ ਦੇਵੀ ਹੋਏਗਾ, ਜਿੱਥੇ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਅੱਜ ਦਾ ਚੋਣ ਪ੍ਰਚਾਰ ਦਾ ਜਿਹੜਾ ਉਹ ਵਿਰਾਮ ਚਿੰਨ੍ਹ ਲਗਾਉਣਗੇ ਤੇ ਉਸ ਤੋਂ ਬਾਅਦ ਮੁੜ ਤੋਂ ਕੱਲ੍ਹ ਤੋਂ ਚੋਣ ਪ੍ਰਚਾਰ ਜਿਹੜਾ ਸ਼ੁਰੂ ਹੋਵੇਗਾ। ਤੇ ਅੱਜ ਜੇਕਰ ਗੱਲ ਕਰੀਏ ਤਾਂ ਸਵੇਰੇ ਨੌ ਵਜੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਤੋਂ ਜਿਹੜਾ ਮਾਲਵਿੰਦਰ ਕੰਗ ਨੇ ਉਹ ਚੋਣ ਪ੍ਰਚਾਰ ਸ਼ੁਰੂ ਕਰਨਗੇ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ ਮਾਲਵਿੰਦਰ ਕੰਗ। ਜੇਕਰ ਗੱਲ ਕਰੀਏ ਤਾਂ ਇਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਜਿਹੜਾ ਚੋਣ ਲੜਾਉਣ ਦੀ ਜਿਹੜਾ ਨਾਮ ਦਾ ਐਲਾਨ ਕੀਤਾ ਗਿਆ ਤੇ ਹੁਣ ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਨੇ ਚੋਣ ਲੜਨਗੇ। ਤੇ ਜੇਕਰ ਅੱਜ ਦੀ ਗੱਲ ਕਰੀਏ ਤਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਮਾਤਾ ਨੈਣੀ ਨੈਣਾ ਦੇਵੀ ਦੇ ਪਾਵਨ ਸਥਾਨਾਂ ਦੇ ਉੱਤੇ ਨਤਮਸਤਕ ਹੋ ਕੇ ਮਾਲਵਿੰਦਰ ਕੰਗ ਹੋਰੀ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨਗੇ।